ਪੰਜ ਸੌ ਦੇ ਪੰਜ, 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 ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ। ਉਹ ਲੈ ਜਾਓ ਸੌ ਰੁਪਏ ਦਾ ਸੂਟ, ਸੌ ਰੁਪਏ ਸੂਟ ਲੈ ਜਾਓ। ਰੱਖੜੀ ਦੇ ਲਾਗੇ ਬਹੁਤ ਵੱਡੀ ਸੇਲ, ਵੱਡੇ ਵੱਡੇ ਫਾਇਦੇ ਹੋਣੇ ਆ। ਹੁਣ ਬਾਜ਼ਾਰਾਂ 'ਚ ਨਾ ਜਾਓ, ਸਿੱਧਾ Matu Shree Dastar ਆ ਜਾਓ।
ਸੌ ਰੁਪਏ ਦਾ ਸੂਟ ਆ ਗਿਆ, ਫੇਰ ਆ ਗਿਆ, ਰੰਗ ਡਿਜ਼ਾਈਨ ਲੈ ਕੇ ਆ ਗਿਆ। ਓਏ ਐਕਟੀ ਰੱਖੜੀ ਤੇ ਲੈ ਕੇ ਆ ਗਿਆ। ਉਹ ਭੈਣਾਂ ਦੀ ਬਹੁਤ ਡਿਮਾਂਡ ਸੀ, ਵੀਰੇ ਸਾਡੇ ਲਈ ਕੁਛ ਕਰਦੇ, ਚੱਕੋ ਖੁਸ਼ ਕਰਤੀਆਂ ਭੈਣਾਂ। ਸੌ ਰੁਪਏ ਦਾ ਸੂਟ ਲੈ ਗਏ, ਪੰਜ ਮੀਟਰ ਆਲ ਓਵਰ।
ਜਿਹੜਾ ਬਾਜ਼ਾਰ ਚ ਲੈਣਾ ਤੁਸੀਂ ਚਾਰ ਸੌ ਰੁਪਏ ਦਾ ਸੂਟ, ਇੱਥੇ ਅਸੀਂ ਦੇ ਰਹੇ ਆ ਚਾਰ ਸੌ ਦੇ ਦੋ, ਦੁਪੱਟਾ ਨਾਲ ਦੇਵਾਂਗੇ। ਲੈ ਜਾਓ ਦੋ ਸੌ ਰੁਪਏ ਦਾ ਸੂਟ।
ਉਹ ਚੱਕੋ ਭਾਜੀ, ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦੀ ਵਿਕਦੀ ਆ, ਇੱਥੇ ਹਜ਼ਾਰ ਰੁਪਏ ਦੀਆਂ ਚਾਰ ਚਾਦਰਾਂ ਪਿੱਲੋ ਕਵਰ ਨਾਲ।
ਦੇਖੋ ਜੀ, ਢਾਈ ਢਾਈ ਸੌ।
ਕੋ ਭਾਜੀ ਕਢਾਈ ਵਾਲੇ ਦੁਪੱਟੇ ਦੇਤੇ ਆ, ਉਹ ਸੂਟ ਵੀ ਕੱਢਿਆ ਹੋਇਆ ਕਢਾਈ ਵਾਲਾ ਦੇਤਾ। ਬਾਜ਼ਾਰਾਂ 'ਚ ਦੋ ਦੋ ਹਜ਼ਾਰ ਹੈ, ਪਰ ਪੰਜ ਸੌ ਰੁਪਏ ਦਾ ਦੇਣਾ ਇਹ ਵੀ ਪੰਜ ਸੌ ਰੁਪਏ ਦਾ।
ਜਿਹੜੀ ਦਾਜਬਰੀ ਬਾਜ਼ਾਰ 'ਚ ਜਾ ਕੇ ਤੁਸੀਂ ਬਣਾਉਣੀ ਆ ਪੰਜਾਹ ਹਜ਼ਾਰ ਰੁਪਏ ਦੀ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲੀ ਦਾਜਬਰੀ ਵੀਹ ਹਜ਼ਾਰ ਰੁਪਏ 'ਚ ਦੇ ਦਿਆਂਗੇ। ਬੱਸ ਸਟੈਂਡ ਤੋਂ ਇੱਥੇ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ, ਰਿਕਸ਼ੇ ਵਾਲੇ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ। ਚਾਰੇ ਪਾਸੇ ਕੈਮਰਾ ਮਾਰ ਕੇ ਘੁਮਾ ਕੇ ਦਿਖਾ ਦਿਓ ਕਿੱਡਾ ਵੱਡਾ ਰਸ਼ ਆ, ਲੋਕ ਦੂਰੋਂ ਦੂਰੋਂ ਆ ਚੁੱਕੇ ਆ। ਕੰਬਲ ਦੇਖੋ ਕੰਬਲ, ਓਏ ਹੋਏ ਹੋਏ ਹੋਏ, ਮੈਂ ਕਿਹਾ ਬਹਿ ਜਾ ਬਹਿ ਜਾ। ਉਹ ਮੌਂਟੀ ਕਾਰਲੋ ਦਾ ਕੰਬਲ, ਐਮ ਆਰ ਪੀ ਦਿਖਾ ਦੇ ਬਾਈ ਸੌ ਉਣੰਜਾ ਰੁਪਈਏ, ਉਹ ਸਾਡਾ ਰੇਟ ਕਿੰਨਾ? ਬਾਰਾਂ ਸੌ ਪੰਜਾਹ ਰੁਪਈਏ। ਆ ਜਿਹੜੇ ਬਾਈ ਬਾਈ ਸੌ ਦੇ, ਪੱਚੀ ਪੱਚੀ ਸੌ ਦੇ ਸੂਟ ਆ, ਕੋਈ ਹਜ਼ਾਰ ਦਾ, ਕੋਈ ਗਿਆਰਾਂ ਸੌ ਦਾ, ਕੋਈ ਬਾਰਾਂ ਸੌ ਦਾ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਤਾਂ ਅਸੀਂ ਦੇਣੀਆਂ ਹੀ ਆ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟ, ਬਲੇਜ਼ਰਾਂ, ਪੱਗਾਂ, ਉਹਨਾਂ ਵਿੱਚ ਵੀ ਬਹੁਤ ਵੈਰਾਈਟੀ ਆ। ਪੰਜ ਸੌ ਦੇ ਪੰਜ, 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 ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ। ਉਹ ਲੈ ਜਾਓ ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ। ਉਹ ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਰੁਪਏ ਦਾ, Matu Shree Dastar Baghapurana ਆ ਜਾਓ, ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਸੂਟ ਲੈ ਜਾਓ। ਰੱਖੜੀ ਦੇ ਲਾਗੇ ਬਹੁਤ ਵੱਡੀ ਸੇਲ, ਵੱਡੇ ਵੱਡੇ ਫਾਇਦੇ ਹੋਣੇ ਆ। ਹੁਣ ਬਾਜ਼ਾਰਾਂ 'ਚ ਨਾ ਜਾਓ, ਸਿੱਧਾ Matu Shree Dastar ਆ ਜਾਓ, ਬਾਘੇ ਪੁਰਾਣੇ ਆ ਜਾਓ। Matu Shree Dastar ਪੰਜ ਪੰਜ ਸੌ ਵਾਲੇ ਸੂਟ ਲੈ ਜਾਓ ਸੌ ਸੌ ਰੁਪਏ 'ਚ, ਸੌ ਸੌ ਰੁਪਏ 'ਚ ਪੰਜ ਮੀਟਰ ਕੱਪੜਾ ਨਾਪ ਕੇ ਦਵਾਂਗੇ। ਉਹ ਕੋਈ ਮਾਈ ਦਾ ਲਾਲ ਜੰਮਿਆ ਹੀ ਨਹੀਂ ਜੋ ਇੰਨਾ ਸਸਤਾ ਕੱਪੜਾ ਦੇ ਦੇਵੇ। ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਲੈ ਜਾਓ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ।
ਸੌ ਰੁਪਏ ਦਾ ਸੂਟ ਆ ਗਿਆ, ਫੇਰ ਆ ਗਿਆ, ਰੰਗ ਡਿਜ਼ਾਈਨ ਲੈ ਕੇ ਆ ਗਿਆ। ਓਏ ਐਕਟੀ ਰੱਖੜੀ ਤੇ ਲੈ ਕੇ ਆ ਗਿਆ।
ਉਹ ਭੈਣਾਂ ਦੀ ਬਹੁਤ ਡਿਮਾਂਡ ਸੀ ਵੀ ਇਸ ਵਾਰ ਰੱਖੜੀ ਤੇ ਮਾਤੂ ਸ਼੍ਰੀ ਵਾਲੇ ਉਹ ਅੰਕਲ ਓਮ ਵੀਰੇ ਸਾਡੇ ਲਈ ਖੁਸ਼ ਕਰਦੇ। ਚੱਕੋ, ਖੁਸ਼ ਕਰਤੀਆਂ ਭੈਣਾਂ, ਸੌ ਰੁਪਏ ਦਾ ਸੂਟ ਲੈ ਗਏ, ਪੰਜ ਮੀਟਰ ਆਲ ਓਵਰ,
ਦੇਖੋ ਜੀ, ਰੰਗ ਦੇਖੋ, ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਭਾਵੇਂ ਸੂਟ ਬਣਾ ਲਿਓ, ਭਾਵੇਂ ਟੌਪ ਬਣਾ ਲਿਓ, ਭਾਵੇਂ ਨਾਈਟ ਸੂਟ ਬਣਾ ਲਿਓ, ਭਾਵੇਂ ਬਣਾ ਲਿਓ ਜੋ ਮਰਜ਼ੀ, ਲੈ ਜਾਓ ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ। ਉਹ ਨਹੀਂ ਦੇਣਾ ਕਿਸੇ ਨੇ, ਉਹ ਕੋਈ ਜੰਮਿਆ ਹੀ ਨਹੀਂ, ਉਹ ਕਿਸੇ ਦਾ ਦਮ ਹੀ ਨਹੀਂ ਜਿਹੜਾ ਸੌ ਰੁਪਏ ਦੇ ਜਵੇ। Matu Shree Dastar ਆ ਜਾਓ, ਜਿੱਥੇ ਫਾਇਦੇ ਹੋਣੇ ਆ। ਇਹ ਭੈਣਾਂ ਭਰਾਵਾਂ ਦੇ ਫਾਇਦੇ ਦਾ ਪਹਿਲਾ ਸਟੋਰ Matu Shree Dastar, Baghapurana, Moga ਰੋਡ। ਲਓ ਜੀ, ਆ ਵੀ ਦੇਖੋ, ਦੇਖੋ ਪੈਂਦੇ ਪਟਾਕੇ ਤੇ ਪਟਾਕੇ। ਓਏ ਇਹਨੂੰ ਕਹਿੰਦੇ ਆ ਫਾਇਦੇ। ਜਿਹੜਾ ਬਾਜ਼ਾਰ ਚ ਲੈਣਾ ਤੁਸੀਂ ਚਾਰ ਸੌ ਰੁਪਏ ਦਾ ਸੂਟ, ਇੱਥੇ ਅਸੀਂ ਦੇ ਦੇਣੇ ਆ ਚਾਰ ਸੌ ਦੇ ਦੋ, ਦੁਪੱਟਾ ਨਾਲ ਦੇਵਾਂਗੇ। ਲੈ ਜਾਓ ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ ਦੁਪੱਟੇ ਦੇ ਨਾਲ ਦੋ ਸੌ ਰੁਪਏ ਦਾ suit,
all over suit ਦੋ ਸੌ ਰੁਪਏ ਦਾ। ਆ ਚੱਕੋ, ਮੈਚਿੰਗ ਸੂਟ ਲੈ ਕੇ ਆ ਗਏ ਆ, ਮੈਚਿੰਗ ਸੂਟ ਬਾਟਮ ਪ੍ਰਿੰਟ ਦੀ, ਬਾਜ਼ਾਰਾਂ 'ਚ ਪੰਜ ਪੰਜ ਸੌ, ਓਏ ਇੱਥੇ ਪੰਜ ਸੌ ਰੁਪਏ ਦੇ ਦੋ, ਮਤਲਬ ਢਾਈ ਸੌ ਰੁਪਏ ਦਾ।
ਢਾਈ ਸੌ ਰੁਪਏ, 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 ਲੈ ਜਾਓ ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ। ਉਹ ਰੱਖੜੀ ਦੇ ਤਿਉਹਾਰ ਤੇ ਲਾਤੇ ਮੇਲੇ। ਓਏ ਹੁਣ ਹੋਰ ਪਾਸੇ ਨਹੀਂ ਜਾਣਾ, ਸਿੱਧਾ Matu Shree Dastar ਜਾਣਾ। ਉਹ ਜਿੱਥੇ ਤੁਹਾਨੂੰ ਸੱਤ ਸੱਤ ਸੌ ਵਾਲੇ ਸੂਟ ਵੀ ਸੱਤ ਸੌ ਦੇ ਦੋ ਕਰਤੇ ਆ, ਮਤਲਬ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਕਰਤਾ। ਆ ਜਾਓ, ਫਾਇਦੇ ਕਰ ਦਿਆਂਗੇ। ਉਹ ਜਿਨ੍ਹਾਂ ਨੇ ਦੇਣ ਲੈਣ ਲਈ ਕੱਪੜਾ ਲੈਣਾ, ਭੈਣਾਂ ਨੂੰ ਖੁਸ਼ ਕਰਨਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਵੀਹ ਹਜ਼ਾਰ ਦਾ ਕੱਪੜਾ ਲੈਣਾ, ਅੱਠ ਹਜ਼ਾਰ ਦਾ, ਅੱਠ ਹਜ਼ਾਰ ਦਾ, ਅੱਠ ਹਜ਼ਾਰ ਰੁਪਏ ਦਾ ਦਵਾਂਗੇ। ਉਹ ਕੋਈ ਇਹਦਾ ਪੰਦਰਾਂ ਸੌ ਮੰਗ ਲੈਂਦਾ, ਕੋਈ ਇਹਦਾ ਬਾਰਾਂ ਸੌ ਮੰਗ ਲੈਂਦਾ, ਜਿੱਦਾਂ ਸੋਨਾ ਲੱਗਾ ਹੁੰਦਾ। ਉਹ ਇੱਥੇ ਨਹੀਂ ਲੁੱਟ ਹੋਣੀ, ਇੱਥੇ ਪੰਦਰਾਂ ਪੰਦਰਾਂ ਸੌ, ਚੌਦਾਂ ਚੌਦਾਂ ਸੌ, ਬਾਰਾਂ ਬਾਰਾਂ ਸੌ ਵਾਲੇ ਵੀ ਕਰਤੇ ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ ਚ ਲੈ ਜਾਓ, ਪੰਜ ਪੰਜ ਸੌ ਚ ਸੂਟ ਲੈ ਜਾਓ।
ਉਹ ਚੱਕੋ ਭਾਜੀ, ਕਢਾਈ ਵਾਲੇ ਦੁਪੱਟੇ ਦੇਤੇ ਆ, ਉਹ ਸੂਟ ਵੀ ਕੱਢਿਆ ਹੋਇਆ ਕਢਾਈ ਵਾਲਾ ਦੇਤਾ। ਬਾਜ਼ਾਰਾਂ 'ਚ ਦੋ ਦੋ ਹਜ਼ਾਰ ਹੈ, ਪਰ ਪੰਜ ਸੌ ਰੁਪਏ ਦਾ ਦੇਣਾ, ਇਹ ਵੀ ਪੰਜ ਸੌ ਰੁਪਏ ਦਾ।
ਦੇਖੋ ਜੀ, ਲੋਕਾਂ ਨੂੰ ਕਦੇ ਇਹ ਨਾ ਹੋ ਜਵੇ ਜਿਵੇਂ ਬਾਕੀ ਦੁਕਾਨਦਾਰ ਝੂਠ ਬੋਲਦੇ, ਅਸੀਂ ਵੀ ਝੂਠ ਬੋਲਦੇ ਆ। ਕੱਲੇ ਕੱਲੇ ਸੂਟ ਦਾ ਰੇਟ ਕੱਲੇ ਕੱਲੇ ਸੂਟ ਤੇ ਲਿਖ ਕੇ ਲਾਤਾ। ਨਿਆਣਾ ਭੇਜ ਦਿਓ, ਸਿਆਣਾ ਭੇਜ ਦਿਓ, ਸਾਰਿਆਂ ਲਈ ਇੱਕੋ ਰੇਟ। ਰੰਗ ਦੇਖੋ, ਉਹ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜਵਰੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਜਿਹੜੀ ਦਾਜਵਰੀ ਬਾਜ਼ਾਰ 'ਚ ਜਾ ਕੇ ਤੁਸੀਂ ਬਣਾਉਣੀ ਆ ਪੰਜਾਹ ਹਜ਼ਾਰ ਰੁਪਏ ਦੀ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲੀ ਦਾਜਵਰੀ ਵੀਹ ਹਜ਼ਾਰ ਰੁਪਏ 'ਚ ਦੇ ਦਿਆਂਗੇ। ਬਾਜ਼ਾਰ ਦੇ ਵਿੱਚ ਸੋਲਾਂ ਸਤਾਰਾਂ ਸੌ ਤੋਂ ਘੱਟ ਸੂਟ ਨਹੀਂ, ਸਾਡੇ ਕੋਲ ਆ ਜਾਓ, ਲੈ ਜਾਓ ਪੰਜ ਸੌ ਰੁਪਏ 'ਚ, ਪੰਜ ਸੌ ਰੁਪਏ 'ਚ, ਪੰਜ ਸੌ ਰੁਪਏ 'ਚ, ਪੰਜ ਸੌ ਰੁਪਏ 'ਚ। ਆਹ ਦੇਖੋ, ਉਹ ਮੈਂ ਕਹਿੰਦਾ ਕੱਲਾ ਕੱਲਾ ਸੂਟ ਦੇਖੋ, ਕਢਾਈਆਂ ਕੱਢੀਆਂ, ਹੈਵੀ ਘੇਰੇ, ਹੈਵੀ ਫਰੰਟ, ਦੁਪੱਟੇ ਵੀ ਦੇਖੋ ਕਿੰਨੇ ਸੋਹਣੇ ਸੋਹਣੇ। ਰੇਟ ਬਾਜ਼ਾਰ 'ਚ ਸਤਾਰਾਂ ਅਠਾਰਾਂ ਸੌ, ਅਸੀਂ ਦਵਾਂਗੇ ਸਿਰਫ ਛੇ ਸੌ ਪੰਜਾਹ ਰੁਪਏ ਦਾ ਸੂਟ ਦਵਾਂਗੇ, ਛੇ ਸੌ ਪੰਜਾਹ ਰੁਪਏ ਦਾ। ਆਹ ਦੇਖੋ ਤਾਂ ਜਿਹੜੀਆਂ ਅੱਜ ਕੱਲ ਕੁੜੀਆਂ ਕਹਿੰਦੀਆਂ ਵੀ ਸਾਡੀ ਤਾਂ ਜਾਨ ਵਸਦੀ ਇਦਾਂ ਦੇ ਰੰਗਾਂ 'ਚ, ਓਏ ਸਾਨੂੰ ਪਸੰਦ ਹੈ ਇਦਾਂ ਦਾ ਕੱਪੜਾ ਆ। ਆ ਜਾਓ, ਤੁਹਾਡੇ ਵੀ ਬਹੁਤ ਵੱਡੇ ਫਾਇਦੇ ਕਰਦੇ ਆ। ਇਹ ਵੀ ਕੋਈ ਸੂਟ ਦੋ ਹਜ਼ਾਰ ਦਾ ਨਹੀਂ, ਕੋਈ ਬਾਈ ਸੌ ਦਾ ਨਹੀਂ, ਇਹ ਤੁਹਾਨੂੰ ਅਸੀਂ ਦੇ ਰਹੇ ਆ ਪੰਦਰਾਂ ਸੌ ਦੇ ਦੋ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਰਹੇ ਆ। ਦੁਪੱਟੇ ਵੀ ਦੇਖੋ ਕਿੰਨੇ ਸੋਹਣੇ ਆ, ਉਹ ਰੰਗ ਵੀ ਦੇਖੋ ਕਿੰਨੇ ਸੋਹਣੇ ਆ। ਉਹ ਲੈ ਜਾਓ ਪੰਦਰਾਂ ਸੌ ਦੇ ਦੋ।
ਉਹ ਚੱਕੋ ਭਾਜੀ, ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦੀ ਵਿਕਦੀ ਆ, ਇੱਥੇ ਹਜ਼ਾਰ ਰੁਪਏ ਦੀਆਂ ਚਾਰ ਚਾਦਰਾਂ ਪਿੱਲੋ ਕਵਰ ਨਾਲ।
ਦੇਖੋ ਜੀ, ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ ਰੁਪਏ ਦੇ ਵਿੱਚ ਬ੍ਰਾਂਡ ਵੀ ਚੈੱਕ ਕਰ ਲਓ, ਵੱਡੇ ਵੱਡੇ ਬ੍ਰਾਂਡ ਆ। ਉਹ ਜਿਹੜੇ ਬਾਜ਼ਾਰ 'ਚ ਹਜ਼ਾਰ ਰੁਪਏ ਦੀ, ਸਾਡੇ ਕੋਲ ਢਾਈ ਸੌ ਰੁਪਏ ਦੀ। ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ, ਸਰਾਣੇ ਕਵਰ ਵੀ ਨਾਲ ਅਸੀਂ ਦੇ ਦਿਆਂਗੇ। ਹੁਣ ਸੂਟਾਂ ਦੀ ਗੱਲ ਫੇਰ ਕਰ ਲਈਏ। ਆਹ ਦੇਖੋ ਸੂਟ, ਕਿਉਂ ਪੈਂਦੀ ਧੱਕ ਚੈਂਪੀਅਨ ਆਹ ਕੁੜੀਆਂ ਦੀ ਪਸੰਦ ਆ ਸੂਟ ਐਦਾਂ ਦੇ, ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਣਾ ਦੋ ਹਜ਼ਾਰ ਰੁਪਏ ਦਾ ਸੂਟ, ਸਾਡੇ ਕੋਲੋਂ ਲੈ ਜਾਓ ਸਿਰਫ ਅੱਠ ਸੌ ਪੰਜਾਹ ਰੁਪਏ ਦਾ ਸੂਟ। ਮਿਲਣਾ ਕਦੋਂ ਆ? ਇਹ ਮਿਲਣਾ ਰੱਖੜੀ ਤੱਕ ਆ ਭੈਣੋ, ਬਾਅਦ ਚ ਨਾ ਕਿਉਂ ਉਹ ਜਿਹੜਾ ਪਹਿਲਾਂ ਆ ਗਿਆ ਆ ਗਿਆ, ਰਹਿ ਗਿਆ ਰਹਿ ਗਿਆ। ਆਹ ਦੇਖੋ ਸਾਢੇ ਅੱਠ ਸੌ ਰੁਪਏ ਦਾ। ਉਹ ਰੇਟ ਘੱਟ ਹੋਣ ਕਾਰਨ ਚਾਰੇ ਪਾਸੇ ਕੈਮਰਾ ਮਾਰ ਕੇ ਘੁਮਾ ਕੇ ਦਿਖਾ ਦਿਓ, ਕਿੱਡਾ ਵੱਡਾ ਰਸ਼ ਆ। ਲੋਕ ਦੂਰੋਂ ਦੂਰੋਂ ਆ ਚੁੱਕੇ ਆ, ਗਰੁੱਪਾਂ ਦੇ ਗਰੁੱਪ ਬਣ ਚੁੱਕੇ ਆ, ਪਿੰਡਾਂ ਚੋਂ ਵੀ ਆ ਗਏ, ਸ਼ਹਿਰਾਂ ਚੋਂ ਵੀ ਆ ਗਏ, ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ, ਦਿੱਲੀ ਤੱਕ ਤੋਂ ਵੀ ਲੋਕ ਆਉਣੇ ਸ਼ੁਰੂ ਹੋ ਗਏ ਆ। ਉਹ ਜਿੱਥੇ ਫਾਇਦੇ ਹੋ ਰਹੇ ਆ। ਦੇਖੋ ਫਾਇਦਾ ਇੱਕ ਹੋਰ ਤੁਹਾਨੂੰ ਦੱਸ ਦਿੰਨੇ ਆ, ਆਹ ਸੂਟਾਂ ਦੇ ਕਰਕੇ ਸਾਡੇ ਕੋਲ ਲੋਕ ਆਉਂਦੇ ਆ, ਸੂਟ ਸਸਤੇ ਦਾ ਅਸੀਂ ਦਿੰਨੇ ਆ, ਪਰ ਤੁਸੀਂ Matu Shree Dastar ਤੇ ਆਉਣਾ ਪਹਿਲਾਂ Baghapurana ਬੱਸ ਸਟੈਂਡ ਤੇ ਆ ਜਾਓ। ਚਾਹੇ ਤੁਸੀਂ ਸਕੂਟਰ, ਮੋਟਰਸਾਈਕਲ, ਗੱਡੀਆਂ 'ਚ ਤਾਂ ਆਉਣੇ ਹੀ ਹੋ, ਪਰ ਜਿਹੜੇ ਭੈਣਾਂ ਭਰਾਵਾਂ ਕੋਲ ਬੱਸ ਦਾ ਸਾਧਨ ਆ, ਤੁਸੀਂ ਬੱਸੇ ਆ ਜਾਓ। ਬੱਸ ਸਟੈਂਡ ਤੋਂ ਇੱਥੇ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਰਿਕਸ਼ੇ ਵਾਲੇ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ, ਉਹ ਵੀ ਤੁਹਾਨੂੰ ਫ੍ਰੀ ਦੇ ਵਿੱਚ ਰਿਕਸ਼ੇ ਵਾਲਾ ਵੀ ਫ੍ਰੀ 'ਚ ਲੈ ਕੇ ਆਊਗਾ। ਸਾਰੇ ਪਾਸੇ ਫਾਇਦੇ। ਉਹ ਹੁਣ ਆਹ ਦੇਖੋ ਬ੍ਰਾਂਡ ਦੇਖੋ ਵੱਡੇ ਵੱਡੇ, ਜੇ Matu Shree Dastar ਵੱਡਾ ਬ੍ਰਾਂਡ ਆ, ਉਹ ਸਾਡੇ ਕੋਲ ਬ੍ਰਾਂਡਡ ਹੀ ਸਾਰਾ ਮਾਲ ਹੋਣਾ। ਕੰਬਲ ਦੇਖੋ ਕੰਬਲ, ਓਏ ਹੋਏ ਹੋਏ ਹੋਏ, ਮੈਂ ਕਿਹਾ ਬਹਿ ਜਾ ਬਹਿ ਜਾ, ਉਹ ਮੌਂਟੀ ਕਾਰਲੋ ਦਾ ਕੰਬਲ, ਉਹ ਨੇੜੇ ਆ ਜਾ ਕੈਮਰੇ ਵਾਲਿਆ ਮੇਰੇ ਵੱਲ, ਐਮ ਆਰ ਪੀ ਦਿਖਾ ਦੇ, ਬਾਈ ਸੌ ਉਣੰਜਾ ਰੁਪਈਏ। ਉਹ ਸਾਡਾ ਰੇਟ ਕਿੰਨਾ?
ਬਾਰਾਂ ਸੌ ਪੰਜਾਹ ਰੁਪਏ। ਮਤਲਬ ਕੀ ਬਾਜ਼ਾਰ ਨਾਲੋਂ ਸਿੱਧੋ ਸਿੱਧਾ ਇੱਕ ਹਜ਼ਾਰ ਰੁਪਏ ਦਾ ਫਰਕ ਕੱਢਤਾ ਕੰਬਲ ਦਾ।
ਓਏ ਚੱਕੋ ਜੀ, ਸਿੰਗਲ ਬੈੱਡ ਦਾ ਵੀ ਕੰਬਲ ਮੌਂਟੀ ਕਾਰਲੋ ਦਾ ਬ੍ਰਾਂਡਡ। ਹੁਣ ਵਿਆਹ ਸ਼ਾਦੀਆਂ 'ਚ ਦੇਸੀ ਦੇ ਕੰਬਲ ਨਹੀਂ ਲਾਉਣੇ। ਆ ਚੱਕੋ ਪੱਚੀ ਸੌ ਰੁਪਏ ਵਾਲਾ ਮੌਂਟੀ ਕਾਰਲੋ ਦਾ ਕੰਬਲ ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ ਕੰਬਲ ਆ ਜੀ, ਹਜ਼ਾਰ ਰੁਪਏ ਦਾ ਸਿੰਗਲ ਬੈੱਡ ਦਾ।
ਦੇਖੋ ਪੰਦਰਾਂ ਪੰਦਰਾਂ ਸੌ ਦੇ ਫਰਕ ਕੱਢਤੇ। ਆ ਜਿਹੜੇ ਬਾਈ ਬਾਈ ਸੌ ਦੇ, ਪੱਚੀ ਪੱਚੀ ਸੌ ਦੇ ਸੂਟ ਆ, ਕੋਈ ਹਜ਼ਾਰ ਦਾ, ਕੋਈ ਗਿਆਰਾਂ ਸੌ ਦਾ, ਕੋਈ ਬਾਰਾਂ ਸੌ ਦਾ, ਇੰਨੀਆਂ ਰੇਂਜਾਂ ਦੇ ਵਿੱਚ। ਦੁਪੱਟੇ ਦੇਖੋ ਕਿੰਨੇ ਸੋਹਣੇ ਆ, ਦੁਪੱਟੇ ਤਾਂ ਸੋਹਣੇ ਹੈਗੇ ਹੀ ਆ ਬੁਟੀਕਾਂ ਵਾਲੇ, ਰੰਗ ਬਹੁਤ ਸੋਹਣੇ ਆ। ਫਿਰ ਡਿਜ਼ਾਈਨ ਚੈੱਕ ਕਰ ਲਓ, ਬਾਰਾਂ ਸੌ ਪਝੱਤਰ ਰੁਪਏ ਦਾ ਸੂਟ ਆ ਵੀ ਤੁਹਾਨੂੰ ਅਸੀਂ ਦੇ ਦੇਣਾ। ਆ ਵੀ ਚੈੱਕ ਕਰ ਲਓ, ਬਾਰਾਂ ਸੌ ਪਝੱਤਰ ਰੁਪਏ ਦੇ ਵਿੱਚ ਆ ਵੀ ਸੂਟ ਦੇ ਦੇਣਾ। ਆ ਵੀ ਚੈੱਕ ਕਰ ਲਓ, ਬਾਰਾਂ ਸੌ ਪਝੱਤਰ ਚ ਇਹ ਵੀ ਦੇ ਦੇਣਾ। ਹੁਣ ਫਾਇਦੇ ਤੁਹਾਡੇ ਹੋ ਰਹੇ ਆ, ਛੇਤੀ ਪਹੁੰਚੋ। ਪੈਂਤੀ ਸੌ ਰੁਪਈਆ ਬਾਜ਼ਾਰ ਦਾ ਰੇਟ, ਸਾਡਾ ਪੰਦਰਾਂ ਸੌ ਰੁਪਈਆ ਰੇਟ। Matu Shree Dastar Baghapurana Moga ਰੋਡ ਤੇ ਆ ਜਾਓ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਤਾਂ ਅਸੀਂ ਦੇਣੀਆਂ ਹੀ ਆ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟ, ਬਲੇਜ਼ਰਾਂ, ਪੱਗਾਂ, ਉਹਨਾਂ ਵਿੱਚ ਵੀ ਬਹੁਤ ਵੈਰਾਈਟੀ ਆ, ਉਹਨਾਂ 'ਚ ਵੀ ਫਾਇਦੇ ਕਰਾਂਗੇ। ਭੈਣਾਂ ਭਰਾਵਾਂ ਦੇ ਸਾਰਿਆਂ ਦੇ ਫਾਇਦੇ ਹੋ ਰਹੇ ਆ। ਰੱਖੜੀ ਤੋਂ ਪਹਿਲਾਂ ਪਹਿਲਾਂ ਆ ਜਾਓ, ਲੁੱਟਾਂ ਨਾ ਕਰਾਓ, ਬੇਨਤੀਆਂ ਕਰ ਰਹੇ ਆ। ਫਾਇਦਾ ਤੁਹਾਡਾ ਇੱਕੋ ਹੀ ਜਗ੍ਹਾ ਤੇ ਹੋਣਾ, Matu Shree Dastar Baghapurana. ਨੰਬਰ ਸਕਰੀਨ ਤੇ ਆ, ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.